ਤਿੰਨੇ ਪਵਿੱਤਰ ਰੂਹਾਂ ਇੱਕ ਨਦੀ ਦੇ ਕੰਢੇ ਉੱਥੇ ਐਂ ਪਈਆਂ ਰਹੀਆਂ ਰਾਤ, ਸਾਰੀ ਰਾਤ।
ਜੀ।
ਦੀਵਾਨ ਟੋਡਰਮੱਲ ਨੇ ਤਿੰਨੇ ਪਵਿੱਤਰ ਦੇਹਾਂ ਦਾ ਸੰਸਕਾਰ ਕਰਨ ਵਾਸਤੇ ਇਹਨਾਂ ਤੋਂ ਅਨੁਮਤੀ ਮੰਗੀ। ਇਤਿਹਾਸਕਾਰ ਦੱਸਦੇ ਨੇ ਵੀ ਤਿੰਨੇ ਪਵਿੱਤਰ ਰੂਹਾਂ ਇੱਕ ਨਦੀ ਦੇ ਕੰਢੇ ਉੱਥੇ ਐਂ ਪਈਆਂ ਰਹੀਆਂ ਰਾਤ, ਸਾਰੀ ਰਾਤ, ਕਿਉਂਕਿ ਫਰਮਾਨ ਸੀ ਵੀ ਇਹਨਾਂ ਨੂੰ ਚੱਕਣਾ ਨਹੀਂ ਕਿਸੇ ਨੇ, ਕਾੜਾ ਫਰਮਾਨ ਸੀ।
ਜੀ। ਜੀ। ਜੀ।
ਪਰ ਦੀਵਾਨ ਟੋਡਰਮੱਲ ਨੇ ਫਿਰ ਇਹਦੀ ਅਨੁਮਤੀ ਮੰਗੀ।
ਜੀ।
ਉਹ ਕਹਿੰਦੇ ਜੀ, ਕਹਿੰਦੇ ਐਂ ਕਰੋ ਫਿਰ ਸਾਨੂੰ ਇਹਦੀ ਕੀਮਤ ਦਿਓ, ਕਹਿੰਦੇ ਜਿੰਨੀ ਜਗ੍ਹਾ 'ਚ ਤੁਸੀਂ ਇਹਦਾ ਸੰਸਕਾਰ ਕਰੋਗੇ।
ਜੀ।
ਉਸ ਟਾਈਮ ਤੇ ਜੀ ਇਤਿਹਾਸਕਾਰ ਦੱਸਦੇ ਨੇ ਦੀਵਾਨ ਟੋਡਰਮੱਲ ਜੀ ਨੇ 78,000 ਸੋਨੇ ਦੀਆਂ ਮੋਹਰਾਂ, ਇਹ ਕਹਿੰਦੇ ਵੀ ਪਹਿਲਾਂ ਮੋਹਰਾਂ ਥੱਲੇ ਲੰਮੇ ਤਰੀਕੇ ਨਾਲ, ਜਿਵੇਂ 1 ਰੁਪਈਆ ਆਪਾਂ ਇੱਥੇ ਧਰ ਦਈਏ, ਇਸ ਤਰੀਕੇ ਨਾਲ ਧਰੀਆਂ, ਪਰ ਉਹ ਕਹਿੰਦੇ ਨਹੀਂ ਨਹੀਂ, ਖੜੀਆਂ ਕਰੋ, ਕਹਿੰਦੇ ਐ ਟਿਕਾ ਕੇ ਜਿਵੇਂ ਰੁਪਈਆ।
ਜੀ। ਟਿਕਾ ਜੀ।
ਸੋਨੇ ਦੀਆਂ ਅਸ਼ਰਫੀਆਂ, ਇੱਕ ਅਸ਼ਰਫੀ ਦਾ ਸੋਨੇ ਦੀ ਦਾ ਵਜਨ ਇਤਿਹਾਸਕਾਰ ਦੱਸਦੇ ਆ ਵੀ 10 ਗ੍ਰਾਮ, ਜਿਵੇਂ ਇੱਕ ਤੋਲਾ ਸੋਨੇ ਦਾ ਮੰਨਿਆ ਜਾਂਦਾ 10 ਗ੍ਰਾਮ, ਇੱਕ ਤੋਲਾ।
ਠੀਕ ਹੈ ਜੀ। ਇੱਕ ਤੋਲਾ। 78,000 ਤੋਲਾ ਉਹਨਾਂ ਨੇ ਰੱਖਿਆ।
78,000 ਸੋਨੇ ਦਾ ਤੋਲਾ ਅੱਜ ਦੇ ਸਮੇਂ ਦੇ ਹਿਸਾਬ ਨਾਲ ਆਪਾਂ ਕਹਿ ਦਈਏ 78,000 ਸੋਨੇ ਦੀਆਂ ਅਸ਼ਰਫੀਆਂ ਰੱਖੀਆਂ ਗਈਆਂ, ਜਿਨ੍ਹਾਂ ਦੀ ਕੀਮਤ ਅੱਜ ਦੇ ਸਮੇਂ ਦੇ ਹਿਸਾਬ ਨਾਲ ਲਾਈਏ, ਜੇ ਅੱਜ ਦੇ ਸਮੇਂ ਜਿਹੜਾ ਅੱਜ ਦੇ ਦਿਨ ਸੋਨੇ ਦਾ ਰੇਟ ਹੈ ਜੀ 1,35,000 ਰੁਪਈਆ, ਉੱਪਰ ਥੱਲੇ ਵੀ ਹੋ ਸਕਦਾ।
ਜੀ। ਜੀ।
ਤੇ ਅੱਜ ਦੇ ਸਮੇਂ ਦੇ ਅਨੁਸਾਰ ਜੀ ਇਸ ਮੋਹਰਾਂ ਦੀ ਜਿਹੜੀ ਕੀਮਤ ਆ ਨਾ, ਉਹ 1053 ਕਰੋੜ ਬਣਦੀ ਹੈ। 1053 ਕਰੋੜ ਜੇ ਆਪਾਂ ਇਹਨੂੰ ਗੁਣਾ ਕਰਕੇ ਲਾਉਂਦੇ ਆ।
ਵਾਹਿਗੁਰੂ। ਜੀ।
ਤੇ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਜੀ, ਜਿਹੜੀ ਇੰਨੀ ਘੱਟ ਜਗ੍ਹਾ ਇੰਨੀ ਵੱਡੀ ਕੀਮਤ ਦੇ ਵਿੱਚ ਉਸ ਸਮੇਂ ਖਰੀਦੀ ਗਈ। ਤੇ ਇਹ ਇਤਿਹਾਸ ਦੇ ਵਿੱਚ ਕੀ ਲਾ ਲਓ, ਆਉਣ ਵਾਲੇ ਹਜ਼ਾਰਾਂ ਸਾਲਾਂ ਲੱਖਾਂ ਦਾ ਇੱਕ ਰਿਕਾਰਡ ਆ ਆਪਣੇ ਆਪ ਦੇ ਵਿੱਚ, ਜਿਹੜਾ ਸਿੱਖ ਇਤਿਹਾਸ ਦੇ ਵਿੱਚ ਆ, ਜਿਹੜਾ ਕਿਸੇ ਤੋਂ ਨਹੀਂ ਟੁੱਟਣਾ।
ਜੀ।
ਇੰਨੀ ਘੱਟ ਜਗ੍ਹਾ ਇੰਨੀ ਮਹਿੰਗੀ ਖਰੀਦੀ ਗਈ। ਤੇ ਆਪਣੇ ਵਾਸਤੇ ਇਹ ਜਗ੍ਹਾ ਜੀ ਸਿੱਖਾਂ ਵਾਸਤੇ ਤਾਂ ਮਹਿੰਗੀ ਹੈ ਕਿਉਂਕਿ ਉਸ ਜਗ੍ਹਾ ਤੇ ਪਵਿੱਤਰ ਗੁਰੂ ਦੇ ਪਵਿੱਤਰ ਲਾਲਾਂ ਦਾ, ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ।
ਜੀ।
ਹੁਣ ਇਹ ਸੰਸਕਾਰ ਕਰਾਉਣ ਵਾਸਤੇ ਜੀ ਮੈਂ ਤੁਹਾਨੂੰ ਦੱਸਦਾ, ਉਹ ਜਗ੍ਹਾ ਲੈਣ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਤੇ ਭਾਈ ਮੋਤੀ ਰਾਮ ਮਹਿਰਾ ਜੀ, ਭਾਈ ਰਾਮਾ ਤੇ ਤਰਲੋਕਾ, ਚਾਰ ਜਾਣਿਆਂ ਨੇ ਕਹਿੰਦੇ ਵੀ ਮੋਢਾ ਦੇ ਕੇ ਸੰਸਕਾਰ ਕੀਤਾ।
ਜੀ।
ਤੇ ਮਾਤਾ ਗੁਜਰੀ ਜੀ ਦਾ ਜਿਹੜਾ ਅੰਤਿਮ ਇਸ਼ਨਾਨ ਸੀਗਾ, ਇਤਿਹਾਸਕਾਰ ਦੱਸਦੇ ਆ, ਦੀਵਾਨ ਟੋਡਰਮੱਲ ਜੀ ਦੀ ਪਤਨੀ ਵੱਲੋਂ ਕਰਵਾਇਆ ਗਿਆ ਤੇ ਸਾਹਿਬਜ਼ਾਦਿਆਂ ਦਾ ਅੰਤਿਮ ਇਸ਼ਨਾਨ ਇਹਨਾਂ ਵੱਲੋਂ ਕੀਤਾ ਗਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਜੀ ਸੰਸਕਾਰ ਕੀਤਾ ਗਿਆ ਸਾਹਿਬਜ਼ਾਦਿਆਂ ਦਾ। ਤੇ ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਇਸ ਟਾਈਮ ਸਥਾਪਿਤ ਹੈ, ਜਿਹੜਾ ਆਪਾਂ ਜਾ ਕੇ ਉੱਥੇ ਨਤਮਸਤਕ ਹੁੰਦੇ ਹਾਂ।
ਜੀ। ਜੀ।
ਹੁਣ ਜੇ ਇਹ ਕਹਾਣੀ ਜਿੰਨੇ ਲੋਕ ਉੱਥੇ ਜਾਂਦੇ ਆ, ਜੇ ਕਿਤੇ ਉਹ ਸੁਣ ਲੈਣ, ਸਾਰੇ ਇਤਿਹਾਸ ਤੋਂ ਜਾਣੂ ਹੋਣ, ਨਾ ਉੱਥੇ ਜਾ ਕੇ ਕੂਕਾਂ ਮਾਰਨ, ਨਾ ਹੀ ਕੋਈ ਹੁੱਲੜਬਾਜ਼ੀਆਂ ਕਰਨ। ਨੌਜਵਾਨ ਇਹ ਇਤਿਹਾਸ ਤੋਂ ਜਾਣੂ ਨਹੀਂ ਹੈਗੇ, ਜਿਹਦੇ ਕਰਕੇ ਉੱਥੇ ਇਹ ਸਭ ਚੀਜ਼ਾਂ ਨੇ ਜਿਹੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਚੋਰੀਆਂ ਤੱਕ ਹੁੰਦੀਆਂ ਨੇ।
ਚੋਰੀਆਂ ਤੱਕ ਦੇਖੋ ਤੁਸੀਂ ਕਿੰਨੀਆਂ ਲਓ।